ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਗੱਲਬਾਤ ਕਰਾਂਗੇ ਦੋਸਤੋ ਅੱਜ ਸੋਨੇ ਦੀ ਵਰਖਾ ਦੇ ਬਾਰੇ। ਕੀ ਹੈ ਸੋਨੇ ਦੀ ਵਰਖਾ? ਇਤਿਹਾਸ ਦੇ ਵਿੱਚ ਇੱਕ ਵਾਰ ਸੋਨੇ ਦਾ ਮੀਂਹ ਪਿਆ ਸੀ ਔਰ ਦੋਸਤੋ ਇਹ ਸੋਨੇ ਦਾ ਮੀਂਹ ਖਾਲਸਾ ਰਾਜ 'ਚ ਪਿਆ ਸੀ। ਸੋ ਵੀਡੀਓ ਬਹੁਤ ਹੀ ਦਿਲਚਸਪ ਹੈ, ਇਹਨੂੰ ਸਾਰੀ ਨੂੰ ਸੁਣਿਓ ਧਿਆਨ ਨਾਲ, ਇੱਕ ਨਵਾਂ ਇਤਿਹਾਸ ਦੱਸਾਂਗੇ ਤੁਹਾਨੂੰ। ਸੋ ਵੀਡੀਓ ਨੂੰ ਸ਼ੇਅਰ ਵੀ ਕਰਨਾ ਤੇ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ। ਤਾਂ ਦੋਸਤੋ ਮਾਰਚ 1837 ਪੰਜਾਬ ਲਈ ਇੱਕ ਖੁਸ਼ੀਆਂ ਵਾਲਾ ਮਹੀਨਾ ਸੀ। ਇਸ ਮਹੀਨੇ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਸ਼ਹਿਜ਼ਾਦਾ ਨੌ ਨਿਹਾਲ ਸਿੰਘ ਦਾ ਵਿਆਹ ਅੰਮ੍ਰਿਤਸਰ 'ਚ ਹੋਇਆ। ਮਹਾਰਾਜੇ ਨੇ ਆਪਣੇ ਵਜ਼ੀਰਾਂ ਅਤੇ ਸਰਦਾਰਾਂ ਨੂੰ ਕਿਹਾ ਕਿ ਉਹ ਚਾਹੁੰਦਾ ਏ ਕਿ ਇਹ ਵਿਆਹ ਇੰਨੀ ਧੂਮ-ਧਾਮ ਨਾਲ ਮਨਾਇਆ ਜਾਏ ਕਿ ਜੋ ਵੀ ਵੇਖੇ ਉਸ ਨੂੰ ਯਾਦ ਰੱਖੇ ਤੇ ਉਹਦੇ ਬੱਚੇ ਤੋਂ ਅੱਗੇ ਬੱਚਿਆਂ ਦੇ ਬੱਚੇ ਉਸ ਬਾਰੇ ਗੱਲਾਂ ਕਰਿਆ ਕਰਨ। 1837 ਈਸਵੀ ਦੀ ਸ਼ੁਰੂਆਤ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ। ਸੱਦੇ ਪੱਤਰ ਅੰਗਰੇਜ਼ਾਂ ਦੇ ਵੱਡੇ ਵੱਡੇ ਅਫਸਰਾਂ ਨੂੰ ਭੇਜੇ ਗਏ, ਜਿਵੇਂ ਕਿ Governor General, Commander in Chief ਅਤੇ ਆਗਰੇ ਦੇ ਗਵਰਨਰ ਨੂੰ ਅਤੇ ਸਿੰਧ ਸਤਲੁਜ ਵਿਚਕਾਰ ਦੇ ਇਲਾਕੇ ਦੇ ਸਭ ਵੱਡੇ ਮੁਖੀਆਂ ਤੇ ਸਰਦਾਰਾਂ ਨੂੰ। ਗਵਰਨਰ ਜਨਰਲ ਤੇ ਆਗਰੇ ਦੇ ਗਵਰਨਰ ਨੇ ਤਾਂ ਮਾਫੀ ਮੰਗ ਲਈ, ਪਰੰਤੂ ਕਮਾਂਡਰ ਇਨ ਚੀਫ ਨੇ ਆਉਣਾ ਸਵੀਕਾਰ ਕਰ ਲਿਆ। ਇਸੇ ਤਰ੍ਹਾਂ ਬਹੁਤ ਸਾਰੇ ਮੁਖੀਆਂ ਅਤੇ ਸਰਦਾਰਾਂ ਨੇ ਵੀ ਸੱਦਾ ਸਵੀਕਾਰ ਕੀਤਾ। ਤਾਂ ਦੋਸਤੋ ਇਸ ਵਿਆਹ ਦੇ ਬਾਰੇ ਜੋ ਜ਼ਿਕਰ ਮਿਲਦਾ ਉਹ ਇੱਦਾਂ ਹੈ। ਸੰਮਤ 1893 ਦੀ 21 ਮਾਘ ਨੂੰ ਮਿਸਰ ਬੇਲੀ ਰਾਮ, ਭਾਈ ਸਾਹਿਬਾਨ ਅਤੇ ਸਰਦਾਰ ਅਤਰ ਸਿੰਘ ਨੂੰ ਆਦੇਸ਼ ਹੋਇਆ ਕਿ ਉਹ ਸ਼ਹਿਜ਼ਾਦਾ ਨੌਨਿਹਾਲ ਸਿੰਘ ਅਤੇ ਸ਼ਹਿਜ਼ਾਦਾ ਖੜਕ ਸਿੰਘ ਨੂੰ ਮਿਲ ਕੇ ਵਿਆਹ ਦਾ ਸ਼ੁਭ ਮਹੂਰਤ ਕਢਵਾਉਣ। ਉਹਨਾਂ ਨੂੰ ਇਹ ਵੀ ਆਖਿਆ ਗਿਆ ਕਿ ਜੋ ਕੁਝ ਇਸ ਰਸਮ ਵੇਲੇ ਲੋਕਾਂ ਵਿੱਚ ਵੰਡਣਾ ਹੈ ਉਹ ਮਿਸਰ ਲਾਲ ਸਿੰਘ ਮੋਦੀਖਾਨੇ ਤੋਂ ਲੈ ਲਵੇ। ਉਹਨੇ ਰੁਪਏ, ਅਸ਼ਰਫੀਆਂ, ਉੱਨੀ, ਕੰਬਲ ਆਦਿ ਇਹ ਸਾਰੀਆਂ ਚੀਜ਼ਾਂ ਲੈ ਕੇ ਨਜੂਮੀਆਂ 'ਚ ਵੰਡੇ। ਮਹਾਰਾਜੇ ਨੂੰ ਇਸ ਸੰਬੰਧੀ ਸੂਚਨਾ ਦੇ ਦਿੱਤੀ ਗਈ ਤੇ ਫਿਰ ਉਹਨਾਂ ਨੌਨਿਹਾਲ ਸਿੰਘ ਨੂੰ ਸੁਨੇਹਾ ਭੇਜਿਆ। 29 ਮਾਘ ਸੰਮਤ 1893 ਵਾਲੇ ਦਿਨ ਕਪਤਾਨ ਵੇਡ ਇਹਨੇ ਮਹਾਰਾਜੇ ਨੂੰ ਦੱਸਿਆ ਕਿ Sir Henry Fane Commander in Chief ਵਿਆਹ 'ਚ ਸ਼ਾਮਲ ਹੋਊਗਾ। ਦੁਪਹਿਰ ਨੂੰ ਸ਼ਹਿਜ਼ਾਦਾ ਨੌਨਿਹਾਲ ਸਿੰਘ ਤੇ ਭਾਈ ਸਾਹਿਬਾਨ ਮਹਾਰਾਜੇ ਨੂੰ ਪ੍ਰਣਾਮ ਕਰਨ ਲਈ ਹਾਜ਼ਰ ਹੋਏ ਤੇ ਉਹਨਾਂ 500 ਰੁਪਏ ਉਹਦੇ ਸਿਰ ਤੋਂ ਵਾਰ ਕੇ ਗਰੀਬਾਂ 'ਚ ਵੰਡੇ। ਮਹਾਰਾਜੇ ਵੱਲੋਂ ਫਿਰ ਬੀਬੀ ਨਕੈਣ ਤੇ ਰਾਣੀ ਚੰਦ ਕੌਰ ਨੂੰ ਅੰਮ੍ਰਿਤਸਰ ਜਾਣ ਲਈ ਆਦੇਸ਼ ਹੋਇਆ।
ਇਹਨਾਂ ਸ਼ਾਹੀ ਔਰਤਾਂ ਨੂੰ 250 ਰੁਪਏ ਦਿੱਤੇ ਗਏ ਤੇ ਕੁਝ ਅਫਸਰਾਂ ਨੂੰ ਆਦੇਸ਼ ਦਿੱਤਾ ਕਿ ਅਟਾਰੀ ਦੇ ਸਥਾਨ ਤੇ ਕਮਾਂਡਰ ਇਨ ਚੀਫ ਦੇ ਸਵਾਗਤ ਲਈ ਇੰਤਜ਼ਾਮ ਕੀਤਾ ਜਾਏ। ਪਹਿਲੀ ਫੱਗਣ 1893 ਨੂੰ ਦਾਨ ਪੁੰਨ ਆਦਿ ਕਰਨ ਤੋਂ ਪਿੱਛੋਂ ਸ਼ਹਿਜ਼ਾਦਾ ਖੜਕ ਸਿੰਘ ਨੂੰ ਘੋੜੇ, ਸੋਨੇ ਦੀ ਕਾਠੀ, ਸ਼ਾਹੀ ਲਿਬਾਸ, ਗਹਿਣੇ ਤੇ ਨਕਦੀ ਆਦਿ ਦੇ ਕੇ ਹੁਕਮ ਕੀਤਾ ਗਿਆ ਕਿ ਉਹ ਅੰਮ੍ਰਿਤਸਰ ਜਾ ਕੇ ਵਿਆਹ ਦੇ ਪ੍ਰਬੰਧ ਕਰੇ। ਲੱਦਾ ਸਿੰਘ ਤੇ ਫਕੀਰ ਇਮਾਮੂਦੀਨ ਨੂੰ ਆਦੇਸ਼ ਹੋਇਆ ਕਿ ਉਹ ਸ਼ਹਿਜ਼ਾਦੇ ਦੇ ਸਵਾਗਤ ਦਾ ਪ੍ਰਬੰਧ ਕਰਨ ਅਤੇ ਤੋਪਾਂ ਦੀ ਸ਼ਾਹੀ ਸਲਾਮੀ ਦਾ ਵੀ। 30 ਫੱਗਣ 1893 ਨੂੰ ਪੁਸ਼ਕਾਰੇ ਦੀ ਰਸਮ ਦੌਰਾਨ ਸ਼ਹਿਜ਼ਾਦੇ ਨੂੰ 4000 ਸੋਨੇ ਦੀਆਂ ਮੋਹਰਾਂ ਭੇਟ ਕੀਤੀਆਂ ਗਈਆਂ। ਸਰਦਾਰ ਹਰੀ ਸਿੰਘ ਨਲੂਆ, ਰਾਜਾ ਗੁਲਾਬ ਸਿੰਘ, ਜਨਰਲ ਅਵੀਤਾ ਬੇਲ ਤੇ ਮਿਸਰ ਰੂਪ ਲਾਲ ਨੂੰ ਵਿਆਹ 'ਚ ਸ਼ਾਮਲ ਹੋਣ ਲਈ ਆਦੇਸ਼ ਭੇਜੇ ਗਏ। ਮੁਲਤਾਨ ਦੇ ਦੀਵਾਨ ਸਾਵਣ ਮੱਲ ਦੀ ਇੱਕ ਚਿੱਠੀ ਪਹੁੰਚੀ ਤੇ ਉਸ ਨਾਲ ਸੋਨੇ ਦੀ ਕਢਾਈ ਵਾਲੀਆਂ ਬਿਸਤਰੇ ਦੀਆਂ ਚਾਦਰਾਂ ਦੇ 100 ਥਾਨਾਂ, 100 ਜੋੜੇ ਸੋਨੇ ਦੇ ਕੜੇ ਤੇ ਹੋਰ ਕਈ ਵਸਤਾਂ ਵੀ ਸਨ। ਇਹ ਤੋਂ ਇਲਾਵਾ 3,08,000 ਰੁਪਈਏ ਵੀ ਆਏ। ਕੱਪੜਿਆਂ ਦੇ 4 ਸਟੋਰਾਂ ਦੇ ਜਮਾਂਦਾਰਾਂ ਨੂੰ 11-1100 ਰੁਪਈਆ ਵਰਦੀ ਬਣਾਉਣ ਲਈ ਦਿੱਤਾ ਗਿਆ। 5 ਫੱਗਣ ਨੂੰ ਸ਼ਹਿਜ਼ਾਦਾ ਨੌਨਿਹਾਲ ਸਿੰਘ ਮਹਾਰਾਜੇ ਕੋਲ ਪੇਸ਼ ਹੋਇਆ। ਮਹਾਰਾਜੇ ਨੇ ਉਹਨੂੰ ਕਿਹਾ ਕਿ ਸ਼ਰਾਰਤੀ ਲੋਕਾਂ ਦੀਆਂ ਗੱਲਾਂ ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਉਸ ਨੂੰ ਤਸੱਲੀ ਕਰਾਈ ਕਿ ਉਹ ਵਿਆਹ ਤੇ ਪੱਕਾ ਆਵੇਗਾ। 6 ਫੱਗਣ ਨੂੰ ਫਕੀਰ ਅਜੀਜ਼ੂਦੀਨ ਨੇ ਕੈਪਟਨ ਵੇਡ ਨੂੰ ਮਹਾਰਾਜੇ ਦੇ ਪੇਸ਼ ਕੀਤਾ। ਦੂਜੇ ਦਿਨ ਪੈਦਲ, ਘੋੜਸਵਾਰ ਤੇ ਤੋਪਾਂ ਆਦਿ ਕਮਾਂਡਰ ਇਨ ਚੀਫ ਦੇ ਸਵਾਗਤ ਲਈ ਪੁਲਾਂ ਤੇ ਤਾਇਨਾਤ ਕੀਤੇ ਗਏ। ਉਸੇ ਦਿਨ ਸੋਨੇ ਤੇ ਚਾਂਦੀ ਦੀਆਂ ਕਈ ਚੀਜ਼ਾਂ ਮਠਾਈਆਂ ਸਮੇਤ ਸ਼ਹਿਜ਼ਾਦਾ ਨੌਨਿਹਾਲ ਸਿੰਘ ਨੂੰ ਭੇਟ ਕੀਤੀਆਂ ਗਈਆਂ। ਹੁਕਮ ਹੋਇਆ ਕਿ ਕਮਾਂਡਰ ਇਨ ਚੀਫ ਦੇ ਡੇਰੇ ਦੀ ਖਾਤਰ ਤਵਾਜ਼ਾ ਰੋਜ਼ਾਨਾ ਭਾਈ ਰਾਮ ਸਿੰਘ ਤੇ ਸ਼ਾਮ ਸਿੰਘ ਅਟਾਰੀ ਵਾਲੇ ਦੇ ਮਸ਼ਵਰੇ ਨਾਲ ਕੀਤੀ ਜਾਏ। ਰਾਸ਼ਨ ਦੀ ਤਫਸੀਲ ਇਸ ਤਰ੍ਹਾਂ ਸੀ: 300 ਮਣ ਵਧੀਆ ਆਟਾ, 205 ਮਣ ਛੋਲੇ, 15 ਸੇਰ ਖੰਡ, 1515 ਆਂਡੇ, 1000 ਬੱਕਰਾ, 1000 ਮਣ ਲੱਕੜ, 15 ਸੇਰ ਮੱਖਣ, 50 ਸੇਰ ਘਿਓ, ਜਿੰਨਾ ਦਹੀਂ ਚਾਹੀਦਾ ਹੋਵੇ ਅਤੇ 40 ਮਣ ਮਠਿਆਈ। ਭਾਈ ਰਾਮ ਸਿੰਘ ਨੂੰ ਅਟਾਰੀ ਜਾਣ ਦਾ ਆਦੇਸ਼ ਦਿੱਤਾ ਗਿਆ ਕਿ ਸਾਰੇ ਸਟੋਰਾਂ ਦਾ ਮੁਲਾਹਜ਼ਾ ਦੇਖ ਰੇਖ ਕਰੇ ਤੇ 101 ਊਂਠ, ਇੰਨੀਆਂ ਹੀ ਗਾਵਾਂ, ਮੱਝਾਂ ਤੇ ਘੋੜੇ ਖਰੀਦੇ। ਇਹ ਤੋਂ ਇਲਾਵਾ 150 ਦੁਸ਼ਾਲੇ, 25 ਬਨਾਰਸੀ ਦੁਪੱਟੇ, 50 ਲਾਚੇ, 56 ਵੱਡੇ ਨਾਪ ਦੀਆਂ ਵਰਦੀਆਂ, 2 ਜਰੀ ਦੇ ਦੁਸ਼ਾਲੇ, 2 ਸੋਨੇ ਦੀਆਂ ਕਾਠੀਆਂ, 2 ਹਾਥੀ ਜਿਨ੍ਹਾਂ ਦੇ ਹੌਦਿਆਂ ਉੱਪਰ ਸੋਨਾ ਮੜ੍ਹਿਆ ਹੋਵੇ ਤੇ ਬਹੁਤ ਸਾਰੇ ਸੋਨੇ ਦੇ ਗਹਿਣਿਆਂ ਨੂੰ ਤਿਆਰ ਰੱਖਣ ਲਈ ਆਦੇਸ਼ ਕੀਤਾ।
ਇਹ ਵੀ ਆਦੇਸ਼ ਕੀਤਾ ਕਿ ਸੋਨੇ ਨਾਲ ਮੜ੍ਹੇ ਦੋ ਬਰਤਨਾਂ, ਸੋਨੇ ਦੇ ਦੋ ਗਲਾਸਾਂ, ਸੋਨੇ ਦੇ ਦੋ ਵੱਡੇ ਪਿਆਲਿਆਂ, ਸੋਨੇ ਦੀਆਂ 8 ਸੁਰਾਹੀਆਂ ਤੇ ਚਾਂਦੀ ਦੇ 8 ਭਾਂਡਿਆਂ ਦੇ ਸੈੱਟਾਂ ਅਤੇ ਇੰਨੇ ਹੀ ਪਿੱਤਲ ਦੇ ਭਾਂਡਿਆਂ ਦੇ ਸੈੱਟਾਂ ਦਾ ਇੰਤਜ਼ਾਮ ਕੀਤਾ ਜਾਵੇ। ਰਸਦ ਬਾਰੇ ਇਹ ਹੁਕਮ ਸੀ ਕਿ ਦੋ ਕਮਰੇ ਆਟੇ ਨਾਲ, ਦੋ ਮੁਰਗੀਆਂ ਨਾਲ, ਗੁੜ ਨਾਲ, ਇੱਕ ਬਾਲਣ ਵਾਲੀ ਲੱਕੜ ਨਾਲ ਭਰ ਕੇ ਰੱਖਿਆ ਜਾਏ। ਇਹ ਤੋਂ ਇਲਾਵਾ 1000 ਗੱਡੇ ਚਾਰੇ ਦੇ, 1000 ਗੱਡੇ ਘਾਹ ਦੇ, 100 ਗੱਡੇ ਮੰਜੀਆਂ ਦੇ, 500 ਮਿੱਟੀ ਦੇ ਭਾਂਡਿਆਂ ਦਾ ਪ੍ਰਬੰਧ ਕੀਤਾ ਜਾਏ। 10 ਫੱਗਣ ਵਾਲੇ ਦਿਨ ਕੈਪਟਨ ਵੇਡ ਨੇ ਬੇਨਤੀ ਕੀਤੀ ਕਿ ਕਮਾਂਡਰ ਚੇਤ ਸਿੰਘ ਨੂੰ ਆਦੇਸ਼ ਦੇ ਦਿੱਤਾ ਜਾਏ ਕਿ ਉਹ ਹਰੀਕੇ ਪੱਤਣ ਤੇ ਬੇੜੀਆਂ ਤਿਆਰ ਰੱਖੇ ਤਾਂ ਕਿ ਕਮਾਂਡਰ ਇਨ ਚੀਫ ਦਰਿਆ ਪਾਰ ਕਰ ਸਕੇ। ਨਾਭੇ ਦੇ ਤੇ ਪਟਿਆਲੇ ਦੇ ਵਕੀਲਾਂ ਕੋਲੋਂ ਪੁੱਛਿਆ ਗਿਆ ਕਿ ਕੀ ਉਹਨਾਂ ਦੇ ਮਾਲਕ ਵਿਆਹ ਤੇ ਆਉਣਗੇ? ਉਹਨਾਂ ਨੇ ਹਾਂ ਵਿੱਚ ਜਵਾਬ ਦਿੱਤਾ। 15 ਫੱਗਣ ਵਾਲੇ ਦਿਨ ਕੈਪਟਨ ਵੇਡ ਨੇ ਮਹਾਰਾਜੇ ਨੂੰ ਛੋਟਾ ਰਾਮ ਦੇ ਬਾਗ ਵਿੱਚ ਦੱਸਿਆ ਕਿ ਕਮਾਂਡਰ ਇਨ ਚੀਫ ਪਹੁੰਚ ਗਿਆ ਏ। ਮਹਾਰਾਜੇ ਦੇ ਪੁੱਛਣ ਤੇ ਕੈਪਟਨ ਨੇ ਇਹ ਰਾਏ ਦਿੱਤੀ ਕਿ ਸਭ ਤੋਂ ਚੰਗੀ ਥਾਂ ਕਮਾਂਡਰ ਇਨ ਚੀਫ ਦੇ ਕੈਂਪ ਲਈ ਰਾਵੀ ਦੇ ਕੰਢੇ ਜਵਾਲਾ ਸਿੰਘ ਦਾ ਬਾਗ ਹੈ। ਉਹਨੇ ਇਹ ਸੁਝਾਅ ਵੀ ਦਿੱਤਾ ਕਿ ਕਿਲ੍ਹੇ ਥੱਲੇ ਜੋ ਮੈਦਾਨ ਹੈ, ਉੱਥੇ ਫੌਜੀ ਪਰੇਡ ਕਰਾਈ ਜਾਵੇ। 19 ਫੱਗਣ ਨੂੰ ਮਹਾਰਾਜਾ ਵਿਆਹ ਤੇ ਜਾਣ ਲਈ ਲਾਹੌਰੋਂ ਰਵਾਨਾ ਹੋਇਆ। ਲਾਹੌਰੀ ਗੇਟ ਰਾਹੀਂ ਅੰਮ੍ਰਿਤਸਰ 'ਚ ਦਾਖਲ ਹੋਇਆ ਤੇ ਸੋਨੇ ਚਾਂਦੀ ਦੇ ਸਿੱਕਿਆਂ ਦੀ ਕਹਿ ਲਈਏ ਵੀ ਸੋਟ ਕਰਦਾ ਹੋਇਆ ਭੰਗੀ ਕਿਲ੍ਹੇ ਨੂੰ ਚੱਲਿਆ। ਸਾਰੇ ਹਾਜ਼ਰ ਸਰਦਾਰਾਂ ਨੇ ਉਸ ਨੂੰ ਪ੍ਰਣਾਮ ਕੀਤਾ ਤੇ ਵਿਆਹ ਦੀ ਰਸਮ ਸ਼ੁਰੂ ਹੋਈ। ਮਹਾਰਾਣੀ ਨਕੈਣ ਨੇ ਸੋਨੇ ਤੇ ਚਾਂਦੀ ਦੇ ਸਿੱਕਿਆਂ ਦੀ ਮਹਾਰਾਜੇ ਤੇ ਸ਼ਹਿਜ਼ਾਦਾ ਖੜਕ ਸਿੰਘ ਦੇ ਸਿਰਾਂ ਤੋਂ ਦੀ ਕਹਿ ਲਈਏ ਵੀ ਉਹਨਾਂ ਵਾਰੇ ਸੁੱਟੇ। ਮਹਾਰਾਜੇ ਨੇ 500 ਰੁਪਏ ਤੇ ਇੱਕ ਮੁੱਠ ਮੋਹਰਾਂ ਸ਼ਗਨਾਂ ਦੇ ਤੇਲ 'ਚ ਪਾਏ। ਫਿਰ ਉਹਨੇ ਆਪਣੇ ਹੱਥਾਂ ਨਾਲ ਇੱਤਰ, ਤੇਲ, ਆਟਾ ਤੇ ਪੀਸੇ ਹੋਏ ਮੋਤੀਆਂ ਦਾ ਲੇਪ ਤਿਆਰ ਕੀਤਾ। ਇਹ ਤੋਂ ਬਾਅਦ ਭਾਈ ਸਾਹਿਬਾਂ ਦੀਆਂ ਔਰਤਾਂ ਵਿੱਚੋਂ ਇੱਕ ਨੇ ਲਾੜੇ ਨੂੰ ਤੇਲ ਤੇ ਲੇਪ ਲਗਾਇਆ। ਇਸ ਕੰਮ ਲਈ ਮਹਾਰਾਜੇ ਨੇ ਉਹਨੂੰ 500 ਰੁਪਏ ਦਿੱਤੇ ਤੇ ਉਹਦੀ ਬੇਨਤੀ ਤੇ ਇੱਕ ਜਾਗੀਰ ਵੀ ਦਿੱਤੀ। ਅਟਾਰੀ ਤੋਂ ਮੋਹਰਾਂ ਤੇ ਰੁਪਏ ਜੋ ਸ਼ਗਨ ਦੇ ਤੌਰ ਤੇ ਆਏ ਸਨ, ਉਹ ਲਾੜੇ ਨੂੰ ਦਿੱਤੇ ਗਏ। ਕੁਝ ਸਮੇਂ ਨਾਚ ਦਾ ਪ੍ਰੋਗਰਾਮ ਦੇਖ ਕੇ ਲਾੜਾ ਆਪਣੀ ਰਿਹਾਇਸ਼ ਵਾਲੀ ਜਗ੍ਹਾ ਤੇ ਚਲਾ ਗਿਆ। 20 ਤਰੀਕ ਨੂੰ ਸ਼ਹਿਜ਼ਾਦਾ ਨੌਨਿਹਾਲ ਸਿੰਘ ਬਾਜ਼ਾਰ ਵਿੱਚੋਂ ਸੋਨੇ ਚਾਂਦੀ ਦੇ ਸਿੱਕਿਆਂ ਦੀ ਕਹਿ ਲਈਏ ਵੀ ਵਰਖਾ ਕਰਦਾ ਹੋਇਆ ਨਿਕਲਿਆ ਤੇ ਭੰਗੀ ਕਿਲ੍ਹੇ ਵਿੱਚ ਵਿਆਹ ਦੀ ਰਸਮ ਲਈ ਪਹੁੰਚਿਆ। 23 ਦੁਪਹਿਰ ਨੂੰ ਮਹਾਰਾਜਾ ਭੰਗੀ ਕਿਲ੍ਹੇ ਵੱਲ ਗਿਆ ਤਾਂ ਦੋਸਤੋ, ਰਾਹ ਦੇ ਵਿੱਚ ਉਸੇ ਤਰ੍ਹਾਂ ਸੋਨੇ ਚਾਂਦੀ ਦੇ ਸਿੱਕਿਆਂ ਦਾ ਮੀਂਹ ਵਰ੍ਹਦਾ ਗਿਆ। ਉੱਥੇ ਰਾਜਾ ਲਾਡਵਾ ਤੇ ਰਾਜਾ ਸੁਚੇਤ ਸਿੰਘ ਨੇ ਹਾਥੀ, ਘੋੜੇ ਤੇ ਕੱਪੜੇ, ਨਕਦੀ ਆਦਿ ਵਹੁਟੀ ਨੂੰ ਦਾਜ ਵਜੋਂ ਦਿੱਤੇ ਤੇ ਨਾਲੇ ਤਿਉਰ ਵੀ। ਉਹਨਾਂ ਖੜਕ ਸਿੰਘ ਤੇ ਨੌ ਨਿਹਾਲ ਸਿੰਘ ਦੇ ਸਿਰਾਂ ਤੋਂ ਸਿਰ ਵਾਰਨਾ ਵੀ ਕੀਤਾ। ਮਹਾਰਾਜਾ ਨੇ ਇਸ ਸਮੇਂ ਉਹਨੂੰ 1100 ਰੁਪਏ ਦਿੱਤੇ।
ਤਾਂ 24 ਤਰੀਕ ਨੂੰ ਕਿਸ਼ਨ ਚੰਦ ਦੀ ਰਿਪੋਰਟ ਆਈ ਕਿ ਕਮਾਂਡਰ ਇਨ ਚੀਫ ਅੰਮ੍ਰਿਤਸਰ ਦੇ ਨੇੜੇ ਪਹੁੰਚ ਚੁੱਕਾ ਹੈ। ਇਸੇ ਸਮੇਂ ਰਾਜਾ ਗੁਲਾਬ ਸਿੰਘ ਆਪਣੇ ਚੋਣਵੇਂ ਘੋੜਸਵਾਰਾਂ ਵਿੱਚੋਂ 500 ਘੋੜਸਵਾਰ ਨਾਲ ਲੈ ਕੇ ਪਹੁੰਚਿਆ। ਫਕੀਰ ਅਜੀਜ਼ੁਦੀਨ ਨੂੰ ਆਦੇਸ਼ ਦਿੱਤਾ ਗਿਆ ਕਿ ਗੋਬਿੰਦਗੜ੍ਹ ਕਿਲ੍ਹੇ 'ਚ ਤੋਪਾਂ ਦੀ ਸਲਾਮੀ ਦਾ ਇੰਤਜ਼ਾਮ ਕਰੇ। ਜਲਦੀ ਮਗਰੋਂ ਰਾਜਾ ਜਸਵੰਤ ਸਿੰਘ ਮੱਕੜਵਾਲਾ ਘੋੜੇ ਤੇ ਸ਼ਾਨਦਾਰ ਕੱਪੜੇ ਲੈ ਕੇ ਹਾਜ਼ਰ ਹੋਇਆ। ਉਹਨੇ ਮਹਾਰਾਜੇ ਦੇ ਸਿਰ ਤੋਂ 1000 ਰੁਪਏ ਦਾ ਸਿਰਵਾਰਨਾ ਕੀਤਾ। ਮਿਜਾਜ ਪੁਰਸੀ ਤੋਂ ਬਾਅਦ ਉਹਨੂੰ 2100 ਰੁਪਏ ਦੇ ਕੇ ਜਾਣ ਦੀ ਆਗਿਆ ਦਿੱਤੀ ਗਈ। ਦੁਪਹਿਰ ਨੂੰ ਮਹਾਰਾਜਾ ਸ਼ੀਸ਼ ਮਹਿਲ ਵੱਲ ਰਸਤੇ ਵਿੱਚ ਮੀਂਹ ਵਰਾਉਂਦਾ ਹੀ ਹੋਇਆ ਗਿਆ, ਕਹਿ ਲਈਏ ਵੀ ਪੈਸਿਆਂ ਦਾ। ਭੰਗੀ ਕਿਲ੍ਹੇ 'ਚ ਵਿਆਹ ਦੀਆਂ ਤਿਆਰੀਆਂ ਦੇਖ ਕੇ ਬੜਾ ਖੁਸ਼ ਹੋਇਆ ਤੇ ਪ੍ਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ ਤੇ ਫਿਰ ਸ਼ੀਸ਼ ਮਹਿਲ 'ਚ ਉਹਨੇ ਪ੍ਰਵੇਸ਼ ਕੀਤਾ। 25 ਤਰੀਕ ਨੂੰ ਮਹਾਰਾਜੇ ਨੇ ਖੜਕ ਸਿੰਘ ਨੂੰ commander in chief Sir Henry Fane ਦੇ ਸਵਾਗਤ ਲਈ ਭੇਜਿਆ। ਉਸੇ ਦਿਨ ਸਤਲੁਜ ਪਾਰ ਦੇ ਕੁਝ ਰਾਜੇ ਮਹਾਰਾਜੇ ਨੂੰ ਮਿਲਣ ਆਏ ਤੇ ਫਿਰ ਛੁੱਟੀ ਲੈ ਕੇ ਵਾਪਸ ਚਲੇ ਗਏ, ਕਿਉਂਕਿ ਕਮਾਂਡਰ ਇਨ ਚੀਫ ਦੇ ਆਉਣ ਵਿੱਚ ਉਮੀਦ ਤੋਂ ਵੱਧ ਦੇਰੀ ਹੋ ਗਈ ਸੀ। ਇਸ ਕਰਕੇ ਮਹਾਰਾਜਾ ਆਪ ਸਾਰੇ ਦਰਬਾਰੀਆਂ ਨਾਲ ਉਹਦੇ ਸਵਾਗਤ ਲਈ ਗਿਆ। ਉਹ ਕਮਾਂਡਰ ਇਨ ਚੀਫ ਤੇ ਉਹਦੇ ਸਾਥੀਆਂ ਜੋ ਹਾਥੀਆਂ ਤੇ ਆ ਰਹੇ ਸਨ, ਉਹਨਾਂ ਨੂੰ ਮਿਲਿਆ। ਅੰਗਰੇਜ਼ ਅਫਸਰਾਂ ਨੇ ਹਾਥੀਆਂ ਤੇ ਖੜ੍ਹੇ ਹੋ ਕੇ ਮਹਾਰਾਜੇ ਨੂੰ ਅੰਗਰੇਜ਼ੀ ਢੰਗ ਨਾਲ ਪ੍ਰਣਾਮ ਕੀਤਾ ਤੇ ਕਮਾਂਡਰ ਇਨ ਚੀਫ ਨੇ ਮਹਾਰਾਜੇ ਦੇ ਹਾਥੀ ਤੇ ਚੜ੍ਹ ਕੇ ਉਹਦੇ ਨਾਲ ਬਾਕੀ ਦੇ ਰਸਤੇ ਦਾ ਸਫ਼ਰ ਕੀਤਾ। ਇਹ ਸਾਰੀ ਪਾਰਟੀ ਨੇ ਢੁਕਵੇਂ ਠਾਠ ਬਾਠ ਨਾਲ ਸ਼ੀਸ਼ ਮਹਿਲ 'ਚ ਪ੍ਰਵੇਸ਼ ਕੀਤਾ। ਤੋਪਾਂ ਦੀ ਸਲਾਮੀ ਦਿੱਤੀ ਗਈ। ਮੇਜ਼ਬਾਨ ਤੇ ਮਹਿਮਾਨ ਨੇ ਇੱਕ ਦੂਜੇ ਦੇ ਸਿਰ ਤੋਂ 5-5 ਹਜ਼ਾਰ ਰੁਪਏ ਦਾ ਸਿਰਵਾਰਨਾ ਕੀਤਾ ਉਹਨਾਂ ਟਾਈਮਾਂ ਦੇ ਵਿੱਚ। ਮਹਾਰਾਜੇ ਨੇ ਕਮਾਂਡਰ ਇਨ ਚੀਫ ਦੀ ਧੌਣ ਤੇ ਇੱਕ ਤਗਮਾ ਦੇਖਿਆ ਤੇ ਇਸ ਸੰਬੰਧੀ ਪੁੱਛਿਆ। ਉਹਨੇ ਦੱਸਿਆ ਕਿ ਇਹ ਤਗਮਾ ਤੇ ਸਰ ਦਾ ਖਿਤਾਬ ਉਹਨੂੰ ਅੰਗਰੇਜ਼ ਸਰਕਾਰ ਵੱਲੋਂ ਉਹਦੀ ਨੌਕਰੀ ਦੀ ਤਾਰੀਫ ਦੇ ਤੌਰ ਤੇ ਮਿਲੇ ਨੇ। ਫਿਰ ਮਹਾਰਾਜੇ ਨੇ 9000 ਰੁਪਏ ਤੇ 100 ਮੋਹਰਾਂ ਕਮਾਂਡਰ ਇਨ ਚੀਫ ਨੂੰ ਦਿੱਤੇ ਤੇ ਉਹਦੀ ਪਾਰਟੀ ਦੇ ਅੰਗਰੇਜ਼ਾਂ ਨੂੰ 10,500 ਰੁਪਏ ਜ਼ਿਆਫਤ ਲਈ ਦਿੱਤੇ। ਇਹ ਤੋਂ ਇਲਾਵਾ ਦੋ ਘੋੜੇ, ਦੋ ਹਾਥੀ, ਮਠਿਆਈਆਂ, ਫਲ, 40 ਸਜਾਵਟੀ ਮੰਜੇ, ਚਾਂਦੀ ਦੇ ਭਾਂਡੇ, ਦੋ ਤੰਬੂ ਚਾਂਦੀ ਦੇ ਪੋਲਾਂ ਵਾਲੇ, ਇਹ ਸਾਰੀਆਂ ਚੀਜ਼ਾਂ ਕਮਾਂਡਰ ਇਨ ਚੀਫ ਦੇ ਕੈਂਪ 'ਚ ਭੇਜੀਆਂ ਗਈਆਂ। ਦੁਪਹਿਰ ਨੂੰ ਫਕੀਰ ਅਜੀਜ਼ੁਦੀਨ ਨੂੰ ਭੇਜਿਆ ਗਿਆ ਕਿ ਕਿਲ੍ਹਾ ਭੰਗੀਆਂ ਦੇ ਵਿੱਚ ਵਿਆਹ ਦੀ ਰਸਮ 'ਚ ਸ਼ਾਮਲ ਹੋਣ ਲਈ ਕਮਾਂਡਰ ਇਨ ਚੀਫ ਨੂੰ ਲੈ ਕੇ ਆਵੇ। ਉੱਥੇ ਪਹੁੰਚ ਕੇ ਕਮਾਂਡਰ ਇਨ ਚੀਫ ਨੇ ਮਹਾਰਾਜੇ ਦੇ ਸਿਰ ਤੋਂ ਸਿਰਵਾਰਨਾ ਕੀਤਾ ਤੇ ਕੁਝ ਵਕਤ ਲਈ ਦੋਵੇਂ ਆਪਸ ਵਿੱਚ ਗੱਲਬਾਤ ਕਰਦੇ ਰਹੇ। ਜਿੰਨੇ ਵੀ ਉੱਥੇ ਹਾਜ਼ਰ ਸਨ, ਸਾਰਿਆਂ ਨੇ ਬੜੇ ਜੋਸ਼ ਅਤੇ ਨਿੱਘ ਨਾਲ ਕਮਾਂਡਰ ਇਨ ਚੀਫ ਦਾ ਵਿਆਹ ਦੇ ਮੌਕੇ ਤੇ welcome ਕੀਤਾ। ਫੇਰ ਨਿਉਂਦਰੇ ਦੀ ਰਸਮ ਸ਼ੁਰੂ ਹੋਈ। ਸਰਦਾਰਾਂ, ਵਜ਼ੀਰਾਂ, ਸ਼ਾਹੀ ਖਾਨਦਾਨ ਦੇ ਮੈਂਬਰਾਂ ਤੇ ਰਿਸ਼ਤੇਦਾਰਾਂ ਤੇ ਹੋਰ ਖੈਰ ਖਾਹਾਂ ਨੇ ਨਕਦ ਰਕਮਾਂ ਦੇ ਹੇਠ ਲਿਖੇ ਜਿਹੜੇ ਨਜ਼ਰਾਨੇ ਉਹ ਪੇਸ਼ ਕੀਤੇ।
ਇਹਨਾਂ ਨਕਦ ਰਕਮਾਂ ਦੀ ਬਹੁਤ ਲੰਮੀ ਸੂਚੀ ਦਿੱਤੀ ਹੋਈ ਹੈ। ਇਹ 40 ਰੁਪਏ ਤੋਂ ਲੈ ਕੇ 77,519 ਰੁਪਏ ਤੱਕ ਹੈ ਜਿਹੜੇ ਸ਼ਗਨ ਆਏ। ਨਿਉਂਦਰੇ ਦੀ ਰਸਮ ਤੋਂ ਪਿੱਛੋਂ 4 ਵਧੀਆ ਪੁਸ਼ਾਕਾਂ, 4 ਘੋੜੇ, 2 ਹਾਥੀ, ਕਈ ਹੀਰੇ ਜਵਾਹਰਾਤ ਤੇ ਬਹੁਮੁੱਲੇ ਕੱਪੜੇ ਤੇ ਕਈ ਥਾਨ ਸ਼ਹਿਜ਼ਾਦਾ ਖੜਕ ਸਿੰਘ ਨੇ commander in chief captain Wade ਤੇ ਲੈਫਟੀਨੈਂਟ ਫੈਨ ਨੂੰ ਭੇਟ ਕੀਤੇ। ਇਸੇ ਤਰ੍ਹਾਂ ਸ਼ਹਿਜ਼ਾਦਾ ਨੌਨਿਹਾਲ ਸਿੰਘ ਨੇ 21 ਸ਼ਾਹੀ ਪੁਸ਼ਾਕਾਂ ਵੱਡੇ ਵੱਡੇ ਮਹਿਮਾਨਾਂ ਨੂੰ ਭੇਟ ਕੀਤੀਆਂ। ਸ਼ਾਮ ਨੂੰ ਮਹਾਰਾਜਾ ਆਪਣੇ ਅੰਗਰੇਜ਼ ਮਹਿਮਾਨਾਂ ਨੂੰ ਸ਼ੀਸ਼ ਮਹਿਲ ਲੈ ਕੇ ਗਿਆ, ਜਿੱਥੋਂ ਕੁਝ ਚਿਰ ਰੁਕਣ ਤੋਂ ਬਾਅਦ ਕਮਾਂਡਰ ਇਨ ਚੀਫ ਆਪਣੇ ਕੈਂਪ ਵੱਲ ਪਰਤ ਗਿਆ ਅਤੇ ਮਹਾਰਾਜਾ ਧੰਨਵਾਦ ਵਜੋਂ ਦਰਬਾਰ ਸਾਹਿਬ ਮੱਥਾ ਟੇਕਣ ਚਲਾ ਗਿਆ। ਬਾਅਦ ਵਿੱਚ ਦੁਪਹਿਰ ਮਹਾਰਾਜਾ ਸ਼ਹਿਜ਼ਾਦਾ ਨੌਨਿਹਾਲ ਸਿੰਘ ਤੇ ਫੌਜ ਨਾਲ ਬੂਪਾ ਰਾਏ ਵੱਲ ਗਿਆ। ਉਸ ਸਮੇਂ ਮੀਂਹ ਅਤੇ ਗੜਿਆਂ ਦਾ ਇੱਕ ਤੂਫਾਨ ਜਿਹਾ ਚੱਲ ਰਿਹਾ ਸੀ। 27 ਨੂੰ ਸਵੇਰੇ ਫੌਜੀ ਮੁਆਇਨੇ ਤੋਂ ਪਿੱਛੋਂ ਮਹਾਰਾਜਾ ਕਮਾਂਡਰ ਇਨ ਚੀਫ ਨਾਲ ਅਟਾਰੀ ਤੱਕ ਗਿਆ। ਵਿਦਾ ਹੋਣ ਸਮੇਂ 2500 ਸੋਨੇ ਦੀਆਂ ਮੋਹਰਾਂ ਨੌਨਿਹਾਲ ਸਿੰਘ ਦੇ ਹਾਥੀ ਉੱਪਰੋਂ ਸੁੱਟੀਆਂ ਗਈਆਂ। ਜਦੋਂ ਇਹ ਸ਼ਾਹੀ ਟੋਲੀ ਅਟਾਰੀ ਪਹੁੰਚੀ ਤਾਂ ਤੋਪਾਂ ਦੀ ਸਲਾਮੀ ਦਿੱਤੀ ਗਈ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਤੁਰ ਕੇ ਮਹਾਰਾਜੇ ਨੂੰ ਮਿਲਣ ਆਇਆ। ਮਹਾਰਾਜਾ ਉਸ ਨਾਲ ਉਹਦੀ ਹਵੇਲੀ ਤੱਕ ਗਿਆ, ਜਿੱਥੇ ਸਰਦਾਰ ਨੇ 15 ਘੋੜੇ 100 ਮੋਹਰਾਂ ਆਪਣੇ ਸ਼ਾਹੀ ਮਹਿਮਾਨ ਨੂੰ ਤੇ 25-25 ਮੋਹਰਾਂ ਕਮਾਂਡਰ ਇਨ ਚੀਫ ਸ਼ਹਿਜ਼ਾਦਾ ਖੜਕ ਸਿੰਘ, ਨੌਨਿਹਾਲ ਸਿੰਘ ਤੇ ਕੰਵਰ ਸ਼ੇਰ ਸਿੰਘ ਨੂੰ ਭੇਟ ਕੀਤੀਆਂ। ਉੱਥੋਂ ਮਹਾਰਾਜਾ ਬਾਰਾਂਦਰੀ ਵੱਲ ਚਲਾ ਗਿਆ ਤੇ ਕਮਾਂਡਰ ਇਨ ਚੀਫ ਆਪਣੇ ਕੈਂਪ ਵੱਲ। ਸ਼ਾਮ ਨੂੰ ਫਕੀਰ ਅਜੀਜ਼ੁਦੀਨ ਕਮਾਂਡਰ ਇਨ ਚੀਫ ਨੂੰ ਨਾਲ ਲੈ ਕੇ ਸ਼ਾਲਾਮਾਰ ਬਾਗ ਵਿੱਚ ਚਲਾ ਗਿਆ, ਜਿੱਥੇ ਆਤਿਸ਼ਬਾਜ਼ੀ ਦੀ ਪ੍ਰਦਰਸ਼ਨੀ ਕੀਤੀ ਗਈ। 28 ਤਰੀਕ ਨੂੰ ਮਹਾਰਾਜੇ ਨੇ ਆਪਣੇ ਪਵੇਲੀਅਨ ਕੈਂਪ ਦਾ ਘੋੜੇ ਤੇ ਸਵਾਰ ਹੋ ਕੇ ਚੱਕਰ ਕੱਟਿਆ ਤੇ ਹਜ਼ਾਰਾਂ ਆਦਮੀ ਜੋ ਉੱਥੇ ਇਕੱਠੇ ਹੋਏ ਹੋਏ ਸਨ ਉਹਨਾਂ ਨੂੰ ਮਿਲਿਆ। ਉਹਨੇ ਆਪਣੀ ਪੈਦਲ ਤੇ ਘੋੜਸਵਾਰ ਫੌਜ ਨੂੰ ਹੁਕਮ ਦਿੱਤਾ ਕਿ ਉਸ ਭੀੜ ਦੇ ਦੁਆਲੇ ਘੇਰਾ ਪਾ ਲਏ ਅਤੇ ਕਿਸੇ ਨੂੰ ਬਿਨਾਂ ਇਜਾਜ਼ਤ ਇਸ ਘੇਰੇ ਵਿੱਚੋਂ ਬਾਹਰ ਨਾ ਜਾਣ ਦਿੱਤਾ ਜਾਵੇ, ਨਾ ਹੀ ਉਹਦੇ ਅੰਦਰ ਆਉਣ ਦਿੱਤਾ ਜਾਵੇ। ਫਿਰ ਉਹਨੇ ਆਪਣੇ ਵੱਡੇ ਸਰਦਾਰਾਂ ਨੂੰ ਰੁਪਇਆਂ ਦੀਆਂ ਥੈਲੀਆਂ ਦੇ ਕੇ ਭੀੜ 'ਚ ਭੇਜਿਆ ਤਾਂ ਕਿ ਹਰ ਇੱਕ ਨੂੰ ਇੱਕ ਇੱਕ ਰੁਪਈਆ ਦਿੱਤਾ ਜਾਵੇ। ਇਹ ਰੁਪਏ ਵੰਡਣ ਦੇ ਕੰਮ ਨੂੰ ਪੂਰਾ ਕਰਨ ਲਈ 8 ਘੰਟੇ ਦਾ ਟਾਈਮ ਲੱਗਿਆ। ਇਹ ਤੋਂ ਬਾਅਦ ਮਹਾਰਾਜੇ ਨੇ ਸ਼ਹਿਜ਼ਾਦਾ ਨੌਨਿਹਾਲ ਸਿੰਘ ਨੂੰ ਵਹੁਟੀ ਦੀ ਡੋਲੀ ਨਾਲ ਅੰਮ੍ਰਿਤਸਰ ਭੇਜਿਆ। ਫੌਜਾਂ ਨੂੰ ਮੀਆਂ ਮੀਰ ਜਾਣ ਤੇ ਉੱਥੇ ਰੁਕਣ ਦਾ ਆਦੇਸ਼ ਦਿੱਤਾ। ਮਹਾਰਾਜਾ ਫਿਰ ਆਪਣੇ ਮੁੱਖ ਮਹਿਮਾਨਾਂ ਨੂੰ ਸ਼ਾਲੀਮਾਰ ਬਾਗ 'ਚ ਜਸ਼ਨ ਮਨਾਉਣ ਲਈ ਲੈ ਗਿਆ। ਕਮਾਂਡਰ ਇਨ ਚੀਫ ਉੱਤੇ ਉਸ ਦ੍ਰਿਸ਼ ਦੇ ਜਾਦੂ ਦਾ ਅਸਰ ਹੋਇਆ। ਮਹਾਰਾਜੇ ਨੇ ਉਸ ਨੂੰ ਪੁੱਛਿਆ ਕਿ ਕੀ ਉਹਨੇ ਹੋਰ ਕੋਈ ਅਜਿਹਾ ਬਾਗ ਦੇਖਿਆ? ਕਮਾਂਡਰ ਇਨ ਚੀਫ ਨੇ ਜਵਾਬ ਦਿੱਤਾ ਕਿ ਉਹਨੇ ਇੱਕ ਬਾਗ ਪੈਰਿਸ ਵਿੱਚ ਦੇਖਿਆ ਸੀ, ਜਿਸ 'ਤੇ ਲੱਖਾਂ ਰੁਪਈਏ ਖਰਚ ਕੀਤੇ ਗਏ ਸਨ। ਫਿਰ ਮਹਾਰਾਜੇ ਨੇ ਪੁੱਛਿਆ ਕਿ ਕੀ ਉਸ ਨੇ ਸ਼ਹਿਜ਼ਾਦਾ ਨੌਨਿਹਾਲ ਸਿੰਘ ਦੇ ਵਿਆਹ ਵਰਗਾ ਕੋਈ ਹੋਰ ਵਿਆਹ ਵੇਖਿਆ? ਕਮਾਂਡਰ ਇਨ ਚੀਫ ਨੇ ਜਵਾਬ ਦਿੱਤਾ, ਨਹੀਂ। ਨਾਲ ਇਹ ਵੀ ਕਿਹਾ ਕਿ ਜਦੋਂ ਗਵਰਨਰ ਜਨਰਲ ਨੂੰ ਵਿਆਹ ਦੇ ਹਾਲ ਦਾ ਪਤਾ ਲੱਗੇਗਾ ਤਾਂ ਉਹਨੂੰ ਦੁੱਖ ਹੋਊਗਾ ਕਿ ਉਹ ਗਿਆ ਕਿਉਂ ਨਹੀਂ ਵਿਆਹ 'ਚ, ਮਿਸ ਮਾਰ ਗਿਆ।
ਤਾਂ 5 ਚੇਤ ਨੂੰ ਕਮਾਂਡਰ ਇਨ ਚੀਫ ਨੇ ਕਸੂਰ ਵਿੱਚ ਭੋਜਨ ਕਰਨ ਤੋਂ ਪਿੱਛੋਂ ਦਰਬਾਰ ਦੇ ਤੋਪਖਾਨੇ ਦੀ ਪਰੇਡ ਦੇਖੀ। 6 ਤਰੀਕ ਨੂੰ ਕਮਾਂਡਰ ਇਨ ਚੀਫ ਨੇ ਮਹਾਰਾਜੇ ਦੇ ਚਾਂਦੀ ਦੇ ਬੰਗਲੇ 'ਚ, ਜੋ ਫਕੀਰ ਅਜੀਜ਼ੁਦੀਨ ਦੀ ਨਿੱਜੀ ਨਿਗਰਾਨੀ ਹੇਠ ਤਿਆਰ ਕੀਤਾ ਗਿਆ ਸੀ, ਮਹਾਰਾਜੇ ਦੇ ਨਾਲ ਬੈਠ ਕੇ ਫੌਜ ਦੀ ਬਹੁਤ ਵੱਡੀ ਪਰੇਡ ਦੇਖੀ। 17 ਤਰੀਕ ਨੂੰ ਮਹਾਰਾਜਾ ਨੌਨਿਹਾਲ ਸਿੰਘ ਅੰਮ੍ਰਿਤਸਰ ਤੋਂ ਲਾਹੌਰ ਪਹੁੰਚਿਆ ਤੇ ਉਸ ਨੂੰ ਤੋਪਾਂ ਦੀ ਸਲਾਮੀ ਦਿੱਤੀ ਗਈ। ਸ਼ਾਮ ਨੂੰ ਫਕੀਰ ਅਜੀਜ਼ੁਦੀਨ ਕਮਾਂਡਰ ਇਨ ਚੀਫ ਨੂੰ ਨਾਲ ਲੈ ਕੇ ਕਿਲ੍ਹੇ 'ਚ ਆਇਆ, ਜਿੱਥੇ ਰੌਸ਼ਨੀ ਅਤੇ ਸਜਾਵਟ ਆਦਿ ਦੇ ਖਾਸ ਇੰਤਜ਼ਾਮ ਦੇ ਨਾਲ-ਨਾਲ ਨਾਚ ਗਾਣੇ ਦਾ ਪ੍ਰੋਗਰਾਮ ਵੀ ਸੀ। 9 ਤਰੀਕ ਦੀ ਦੁਪਹਿਰ ਨੂੰ ਅੰਗਰੇਜ਼ ਅਫਸਰ ਤੇ ਉਹਨਾਂ ਦੀਆਂ ਵਹੁਟੀਆਂ ਮਹਾਰਾਜਾ ਨੂੰ ਮਿਲਣ ਆਏ। ਮਹਾਰਾਜਾ ਔਰਤਾਂ ਨੂੰ ਰਾਣੀ ਨਕੈਣ, ਜੋ ਖੜਕ ਸਿੰਘ ਦੀ ਮਾਂ ਸੀ, ਉਹਨਾਂ ਕੋਲ ਲੈ ਗਿਆ ਤੇ ਰਾਣੀ ਨੇ ਇਹਨਾਂ ਨੂੰ ਨਕਦ ਰੁਪਈਏ ਤੇ ਗਹਿਣੇ ਭੇਟ ਕੀਤੇ। ਮਹਾਰਾਜੇ ਨੇ ਫਕੀਰ ਨੂਰੁਦੀਨ ਨੂੰ ਕਿਹਾ ਕਿ ਡੋਂਡੀ ਪਟਵਾ ਦੇ ਤੇ ਐਲਾਨ ਕਰ ਦੇ ਕਿ ਕੋਈ ਸ਼ੱਕੀ ਵਿਅਕਤੀ ਸ਼ਹਿਰ 'ਚ ਦਾਖਲ ਨਹੀਂ ਹੋਣ ਦਿੱਤਾ ਜਾਊਗਾ, ਨਾ ਹੀ ਕੋਈ ਕਮਾਂਡਰ ਇਨ ਚੀਫ ਤੇ ਉਹਦੀ ਪਾਰਟੀ ਦੇ ਵਿਅਕਤੀਆਂ ਨਾਲ ਛੇੜਖਾਨੀ ਕਰੂਗਾ। ਜੇ ਕਿਸੇ ਨੇ ਕੋਈ ਸ਼ਰਾਰਤ ਕੀਤੀ ਤਾਂ ਸਜ਼ਾ ਸਖਤ ਦਿੱਤੀ ਜਾਊਗੀ। ਕਮਾਂਡਰ ਇਨ ਚੀਫ ਤੇ ਕੈਪਟਨ ਵੇਡ 10 ਤਰੀਕ ਨੂੰ ਦੁਬਾਰਾ ਮਹਾਰਾਜੇ ਨੂੰ ਮਿਲੇ। 12 ਤਰੀਕ ਨੂੰ ਕਮਾਂਡਰ ਇਨ ਚੀਫ ਹੋਲੀ ਦੇ ਤਿਉਹਾਰ 'ਚ ਸ਼ਾਮਲ ਹੋਇਆ ਤੇ ਉਹਨੇ ਕਿਹਾ ਕਿ ਉਸ ਨੇ ਬਹੁਤ ਆਨੰਦ ਮਾਣਿਆ ਹੈ। ਉਸੇ ਦਿਨ ਮਹਾਰਾਜੇ ਨੇ ਕੈਪਟਨ ਵੇਡ ਨੂੰ ਗਵਰਨਰ ਜਨਰਲ ਲਈ ਇੱਕ ਪੱਤਰ ਦਿੱਤਾ, ਜਿਸ 'ਚ ਕਮਾਂਡਰ ਇਨ ਚੀਫ ਦੇ ਵਿਆਹ 'ਚ ਸ਼ਾਮਲ ਹੋਣ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਸੀ। 15 ਤਰੀਕ ਨੂੰ ਮਹਾਰਾਜੇ ਦੇ ਆਦੇਸ਼ ਨਾਲ ਸ਼ਹਿਜ਼ਾਦਾ ਨੌਨਿਹਾਲ ਸਿੰਘ ਨੇ ਕਮਾਂਡਰ ਇਨ ਚੀਫ ਨੂੰ ਗਾਰਡ ਆਫ ਆਨਰ ਦਿੱਤੀ ਤੇ ਉਹਨੇ ਗਾਰਡ ਦੀ ਵਰਦੀ ਦੇ ਅਨੁਸ਼ਾਸਨ ਅਤੇ ਸ਼ਹਿਜ਼ਾਦੇ ਦੀ ਕਮਾਂਡ ਕਰਨ ਦੀ ਲਿਆਕਤ ਬਾਰੇ ਮਹਾਰਾਜੇ ਨੂੰ ਵਧਾਈ ਦਿੱਤੀ। 18 ਤਰੀਕ ਨੂੰ ਫਕੀਰ ਅਜੀਜ਼ੁਦੀਨ ਅੰਗਰੇਜ਼ੀ ਮਹਿਮਾਨਾਂ ਨੂੰ ਮਹਾਰਾਜੇ ਕੋਲ ਲਿਆਇਆ। ਉਹਨੇ ਉਹਨਾਂ ਦਾ ਵਿਆਹ 'ਚ ਹਿੱਸਾ ਲੈਣ ਲਈ ਧੰਨਵਾਦ ਕੀਤਾ। ਜਵਾਬ ਵਜੋਂ ਕਮਾਂਡਰ ਇਨ ਚੀਫ ਨੇ ਵੀ ਧੰਨਵਾਦ ਕੀਤਾ, ਖਾਸ ਕਰਕੇ ਉਸ ਵਧੀਆ ਮਹਿਮਾਨ ਨਵਾਜ਼ੀ ਲਈ ਜੋ ਉਹਨੂੰ ਮਿਲੀ ਸੀ ਤੇ ਨਾ ਉਹਨੇ ਕਦੇ ਦੇਖੀ ਸੀ। ਫਕੀਰ ਅਜੀਜ਼ੁਦੀਨ ਦੀ ਬੇਨਤੀ ਤੇ ਮਹਾਰਾਜੇ ਨੇ ਅੰਗਰੇਜ਼ ਮਹਿਮਾਨਾਂ ਨੂੰ ਤੁਰਨ ਵੇਲੇ ਇੱਕ ਸ਼ਾਹੀ ਪੁਸ਼ਾਕਾਂ ਭੇਟ ਕੀਤੀਆਂ। ਸ਼ਹਿਜ਼ਾਦਾ ਸ਼ੇਰ ਸਿੰਘ ਨੂੰ ਉਹਨਾਂ ਦੇ ਵਾਪਸੀ ਦੇ ਸਫ਼ਰ ਤੇ ਨਾਲ ਜਾਣ ਦਾ ਆਦੇਸ਼ ਦਿੱਤਾ ਗਿਆ। ਕਮਾਂਡਰ ਇਨ ਚੀਫ 16 ਤਰੀਕ ਨੂੰ ਫਿਰੋਜ਼ਪੁਰ ਵੱਲ ਚੱਲ ਪਿਆ। ਮਹਾਰਾਜੇ ਨੇ ਗੁਰੂ ਸਾਧੂ ਸਿੰਘ ਨੂੰ ਕਰਤਾਰਪੁਰ ਸ਼ਾਹੀ ਪੁਸ਼ਾਕਾਂ ਆਦਿ ਦੇ ਕੇ ਭੇਜਿਆ ਤੇ ਹਦਾਇਤ ਕੀਤੀ ਕਿ ਵਾਪਸੀ ਸਮੇਂ ਹਰ ਪੜਾਅ ਤੇ ਮਹਿਮਾਨਾਂ ਦੀ ਸੇਵਾ ਟਹਿਲ ਦਾ ਇੰਤਜ਼ਾਮ ਕੀਤਾ ਜਾਏ ਤੇ ਖਿਲਤੀ ਪੁਸ਼ਾਕਾਂ ਭੇਟ ਕੀਤੀਆਂ ਜਾਣ। ਤਾਂ ਦੋਸਤੋ, 19 ਅੱਸੂ ਸੰਮਤ 1894 ਨੂੰ ਮੁਨਸ਼ੀ ਸ਼ਹਾਮਤ ਅਲੀ ਰਾਹੀਂ ਗਵਰਨਰ ਜਨਰਲ ਵੱਲੋਂ ਸ਼ਹਿਜ਼ਾਦੇ ਨੌਨਿਹਾਲ ਸਿੰਘ ਦੇ ਵਿਆਹ ਦੇ ਸਬੰਧ 'ਚ ਜੋ ਨਜ਼ਰਾਨੇ ਪੁੱਜੇ, ਜੋ ਉਸੇ ਦਿਨ ਫਕੀਰ ਅਜੀਜ਼ੁਦੀਨ ਨੇ ਮਹਾਰਾਜ ਦੀ ਹਜ਼ੂਰੀ ਮਾ ਪੇਸ਼ ਕੀਤੇ, ਉਹ ਇਹ ਸੀ। ਪਹਿਲਾ, ਹੀਰਿਆਂ ਤੇ ਮੋਤੀਆਂ ਦੀ ਇੱਕ ਮਾਲਾ, ਇੱਕ ਜੋੜਾ ਬਾਜੂਬੰਦ, ਇੱਕ ਜੇਵਰ ਪੱਗ ਦਾ, ਇੱਕ ਜੋੜਾ ਗਜਰਿਆਂ ਦਾ, ਇੱਕ ਜੋੜਾ ਕੜਿਆਂ ਦਾ ਹੀਰਿਆਂ ਵਾਲਾ, 11 ਹੋਰ ਵੱਖ-ਵੱਖ ਪ੍ਰਕਾਰ ਦੇ ਗਹਿਣੇ, 105 ਪੱਛਮੀ ਫੈਸ਼ਨ ਦੀਆਂ ਪੁਸ਼ਾਕਾਂ ਤੇ ਇੱਕ ਸੋਨੇ ਦਾ ਪਿੰਜਰਾ, ਇੱਕ ਘੋੜਾ, ਇੱਕ ਬਲੌਰੀ ਡਿਨਰ ਸੈੱਟ।
ਤਾਂ ਮਹਾਰਾਜਾ ਨੇ 500 ਰੁਪਏ ਮੁਨਸ਼ੀ ਸ਼ਹਾਮਤ ਅਲੀ ਨੂੰ ਦਿੱਤੇ ਤੇ ਇੰਨੇ ਹੀ ਰੁਪਏ ਤੇ ਮਠਿਆਈਆਂ ਦੇ ਥਾਲ ਨਜ਼ਰਾਨੇ ਲਿਆਉਣ ਵਾਲਿਆਂ ਨੂੰ ਦਿੱਤੇ। ਇਹ ਹੈ ਸਾਰੀ ਕਾਰਗੁਜ਼ਾਰੀ ਦੀ ਅਤੀ ਸੰਖੇਪ ਰਿਪੋਰਟ ਜੋ ਉਹਨਾਂ ਅਫਸਰਾਂ ਨੇ ਬਣਾਈ, ਜੋ ਪ੍ਰਬੰਧ ਕਾਰਜਾਂ ਵਿੱਚ ਇੰਨੇ ਵਿਅਸਤ ਸਨ ਕਿ ਉਹਨਾਂ ਕੋਲ ਵਿਆਹ ਦਾ ਆਨੰਦ ਮਾਣਨ ਦਾ ਸਮਾਂ ਹੀ ਕਿੱਥੇ ਸੀ। ਇਹਦਾ ਜੋ ਵਿਸਥਾਰ ਨਾਲ ਬਿਆਨ ਕਰਨ ਤਾਂ ਇੱਕ ਪਾਸੇ ਰਹਿ ਗਿਆ, ਕੁਝ ਅੰਗਰੇਜ਼ੀ ਮਹਿਮਾਨਾਂ ਨੇ ਇਹਦਾ ਆਨੰਦ ਵੀ ਮਾਣਿਆ ਹੈ ਔਰ ਇਹਦਾ ਵਰਣਨ ਵੀ ਕੀਤਾ ਹੈ। ਆਪਾਂ ਇਹ ਤੋਂ ਵਧੀਆ ਕੀ ਕਰ ਸਕਦੇ ਹਾਂ ਕਿ ਜੋ ਉਹਨਾਂ ਨੇ ਕਿਹਾ ਹੈ ਉਸੇ ਵਿੱਚੋਂ ਕੋਈ ਸਰਕਾਰੀ ਰਿਪੋਰਟ 'ਚ ਵਿਸਥਾਰ ਅਤੇ ਰੰਗ ਭਰਨ ਦੀ ਦ੍ਰਿਸ਼ਟੀ ਨਾਲ ਜੇ ਦੇਖੀਏ ਤਾਂ ਜਿਹੜੀ ਪਾਰਟੀ ਅੰਮ੍ਰਿਤਸਰ ਤੋਂ 5 ਮੀਲ ਬਾਹਰ ਕਮਾਂਡਰ ਇਨ ਚੀਫ ਨੂੰ ਲੈਣ ਲਈ ਸੱਦੀ ਗਈ ਸੀ, ਲੈਣ ਲਈ ਗਈ ਸੀ, ਉਹਦੇ ਵਿੱਚ 3000 ਘੋੜਸਵਾਰ ਸੀ ਔਰ ਇਹ ਸਾਰੇ ਦੇ ਸਾਰੇ ਬਹੁਤ ਸੁੰਦਰ ਪੋਸ਼ਾਕਾਂ ਵਿੱਚ ਸਨ। ਇਸ ਪਾਰਟੀ ਦੀ ਸਭ ਤੋਂ ਵਧੀਆ ਖਿੱਚ ਪਾਉਣ ਵਾਲੀ ਸ਼ਖਸੀਅਤ ਪ੍ਰਧਾਨ ਮੰਤਰੀ ਰਾਜਾ ਧਿਆਨ ਸਿੰਘ ਸੀ ਡੋਗਰਾ, ਜਿਹਦਾ ਸਾਰਾ ਸਰੀਰ ਹੀਰਿਆਂ ਦੀਆਂ ਲੜੀਆਂ ਨਾਲ ਸਜਿਆ ਹੋਇਆ ਸੀ। ਇਹ ਹੀਰੇ ਲੜੀ ਉੱਤੇ ਲੜੀ ਉਹਦੀ ਧੌਣ ਦੁਆਲੇ, ਸਾਫੇ ਉੱਤੇ, ਤਲਵਾਰ ਤੇ, ਖੰਜਰ ਤੇ, ਪੇਟੀ ਉੱਪਰ, ਜੋ ਇਸੇ ਤਰ੍ਹਾਂ ਸਾਰੇ ਲਿਬਾਸ ਤੇ ਸ਼ੋਭਾ ਦੇ ਰਹੇ ਸਨ। ਇੱਥੋਂ ਤੱਕ ਕਿ ਇਰਾਨੀ ਘੋੜਾ ਜਿਸ ਉੱਤੇ ਉਹ ਸਵਾਰ ਸੀ, ਉਹਦੀ ਕਾਠੀ ਤੇ ਲਗਾਮ ਵੀ ਸੋਨੇ ਨਾਲ ਜੜੀਆਂ ਹੋਈਆਂ ਸਨ ਤੇ ਕਾਠੀ ਉੱਪਰ ਕੱਪੜਾ ਚਾਂਦੀ ਦੀਆਂ ਤਾਰਾਂ ਦਾ ਬਣਿਆ ਹੋਇਆ ਸੀ। ਸ਼ਹਿਜ਼ਾਦਾ ਸ਼ੇਰ ਸਿੰਘ ਨੇ ਹੀਰੇ ਲਾਲ ਜਵਾਹਰਾਤ ਦਾ ਤਿਆਰਾ ਪਾਇਆ ਹੋਇਆ ਸੀ। ਉਹਦੀ ਟੋਲੀ ਦੇ ਅਫਸਰ ਵੀ ਹੀਰਿਆਂ ਤੇ ਸੋਨੇ ਚਾਂਦੀ ਦੇ ਕੱਪੜਿਆਂ 'ਚ ਖੂਬ ਚਮਕ ਰਹੇ ਸਨ। ਨਿੱਕਾ ਸ਼ਹਿਜ਼ਾਦਾ ਖੜਕ ਸਿੰਘ ਜੋ ਸਾਰਿਆਂ ਤੋਂ ਅੱਗੇ ਸੀ, ਉਹ ਬਹੁਤਾ ਖਿੱਚ ਦਾ ਕਾਰਨ ਨਾ ਬਣ ਸਕਿਆ। ਮਹਾਰਾਜਾ ਖੁਦ ਵੀ ਜਦੋਂ ਕਮਾਂਡਰ ਇਨ ਚੀਫ ਨੂੰ ਮਿਲਿਆ, ਬੜੇ ਸਧਾਰਨ ਪੀਲੇ ਰੰਗ ਦੇ ਪਹਿਰਾਵੇ ਵਿੱਚ ਸੀ। ਉਹਦੀ ਛਾਤੀ ਤੇ ਸੁੱਚੇ ਮੋਤੀਆਂ ਦੀ ਸਿਰਫ ਇੱਕੋ ਮਾਲਾ ਸੀ। ਉਹਦੇ ਸਾਰੇ ਸਰਦਾਰ ਜਰੀ ਦੇ ਕੱਪੜਿਆਂ 'ਚ ਸਨ। ਜਦੋਂ ਕਮਾਂਡਰ ਇਨ ਚੀਫ ਉਹਦੇ ਨਾਲ ਸ਼ਾਹੀ ਹਾਥੀ ਤੇ ਸਵਾਰੀ ਕਰ ਰਿਹਾ ਸੀ ਤਾਂ ਮਹਾਰਾਜੇ ਨੇ ਉਸ ਨੂੰ ਅੰਗਰੇਜ਼ੀ ਰੈਜੀਮੈਂਟਾਂ ਦੇ ਢਾਂਚੇ ਸੰਬੰਧੀ ਅਣਗਿਣਤ ਸਵਾਲ ਕੀਤੇ। ਕਰਨਲ ਤੋਂ ਲੈ ਕੇ ਆਮ ਸਿਪਾਹੀ ਤੱਕ ਤੋਪਾਂ ਬਣਾਉਣ ਦੇ ਅੰਗਰੇਜ਼ੀ ਤਰੀਕੇ ਸੰਬੰਧੀ, ਹੋਰ ਹਥਿਆਰਾਂ ਦੇ ਬਣਾਉਣ ਬਾਰੇ, ਉਹਨਾਂ ਯੁੱਧਾਂ ਬਾਰੇ ਜਿਨ੍ਹਾਂ 'ਚ ਸਰ ਹੈਨਰੀ ਨੇ ਹਿੱਸਾ ਲਿਆ ਸੀ ਤੇ ਈਸਟ ਇੰਡੀਆ ਕੰਪਨੀ ਦੀ ਫੌਜ ਦੀ ਨਫਰੀ ਬਾਰੇ। ਨਿਉਂਦਰੇ ਦੀ ਰਸਮ ਸਮੇਂ ਮਹਾਰਾਜਾ ਤੇ ਲਾੜਾ, ਜਿਹਦਾ ਚਿਹਰਾ ਇੱਕ ਸੁਨਹਿਰੀ ਕੱਪੜੇ 'ਚ ਲੁਕਿਆ ਹੋਇਆ ਸੀ, ਇੱਕ ਤਰ੍ਹਾਂ ਦੇ ਕ੍ਰਿਸਮਸ ਰੁੱਖ ਜਿਹਨੂੰ ਬਣਾਉਟੀ ਸੰਤਰੇ ਲੱਗੇ ਹੋਏ ਸਨ, ਹੇਠਾਂ ਬੈਠੇ ਹੋਏ ਸਨ। ਨਿਉਂਦਰੇ ਦੀ ਕੁੱਲ ਰਕਮ 50 ਲੱਖ ਤੋਂ ਵੱਧ ਸੀ। ਉਸ ਟਾਈਮ ਦੇ ਵਿੱਚ 50 ਲੱਖ ਰੁਪਈਆ ਸ਼ਗਨ ਦਾ ਹੋਇਆ ਸੀ। ਲਾੜੇ ਨੂੰ ਵਿਆਹ ਸਮੇਂ ਜੋ ਹਾਰ ਪਾਇਆ ਗਿਆ, ਉਹ ਸੋਨੇ ਦੇ ਧਾਗੇ 'ਚ ਪਰੋਏ ਹੋਏ ਹੀਰੇ ਜਵਾਹਰਾਤ ਦਾ ਹਾਰ ਸੀ। ਧਾਰਮਿਕ ਰਸਮ ਤੋਂ ਪਿੱਛੋਂ ਨਾਚੀ ਲੜਕੀਆਂ ਦੀ ਸ਼ਾਹੀ ਟੋਲੀ, ਜਿਨ੍ਹਾਂ ਦੀ ਗਿਣਤੀ 80 ਦੇ ਲਗਭਗ ਸੀ, ਉਹਨਾਂ ਨੇ ਸਾਰੀ ਰਾਤ ਨਾਚ ਗਾਣੇ ਦਾ ਪ੍ਰੋਗਰਾਮ ਕੀਤਾ। ਉਸ ਸਮੇਂ ਮਹਾਰਾਜੇ ਨੇ ਸ਼ਾਹੀ ਲਿਬਾਸ ਪਾਇਆ ਹੋਇਆ ਸੀ। ਉਹਦੀ ਛਾਤੀ ਤੇ ਵੱਡੇ ਮੋਤੀਆਂ ਦੀਆਂ ਲੜੀਆਂ ਚਮਕ ਰਹੀਆਂ ਸਨ। ਬਾਂਹ ਉੱਪਰ ਮਸ਼ਹੂਰ ਕੋਹੀਨੂਰ ਹੀਰਾ ਲਸ਼ਕਾਂ ਮਾਰ ਰਿਹਾ ਸੀ। ਘੋੜਸਵਾਰਾਂ ਦੀ ਬਲਗਣ ਦੇ ਅੰਦਰ ਖੜ੍ਹੇ ਵੇਖਣ ਵਾਲੇ ਵਿੱਚ ਜੋ ਰੁਪਇਆ ਵੰਡਿਆ ਗਿਆ, ਉਹ 10 ਲੱਖ ਰੁਪਏ ਤੋਂ ਜ਼ਿਆਦਾ ਸੀ। ਔਰ ਪਤਨੀ ਦੇ ਦਾਜ ਵਿੱਚ 101 ਘੋੜਾ, ਜੇ ਸੋਨੇ ਚਾਂਦੀ ਨਾਲ ਮੜ੍ਹੇ ਸਾਜ਼ ਸਮਾਨ ਨਾਲ ਸਜਾਏ ਹੋਏ ਸਨ, ਜਿਹੜੇ 101 ਗਾਵਾਂ, 101 ਮੈਸਾਂ ਮੱਝਾਂ ਜਾਣੀ ਕਿ 10 ਊਂਠ, 11 ਹਾਥੀ, ਸੋਨੇ ਤੇ ਚਾਂਦੀ ਦੇ ਕਈ ਲੱਖਾਂ ਰੁਪਏ ਦੇ ਗਹਿਣੇ, ਸੋਨੇ ਚਾਂਦੀ ਦੇ ਭਾਂਡੇ, ਕੀਮਤੀ ਪੱਥਰ, ਵਧੀਆ ਰੇਸ਼ਮੀ ਕੱਪੜੇ ਤੇ ਕਸ਼ਮੀਰੀ ਸ਼ਾਲਾਂ ਦੇ 500 ਜੋੜੇ ਸ਼ਾਮਲ ਸਨ। ਪਤਨੀ ਲਈ ਬਣਾਏ ਕੇਵਲ ਕੱਪੜੇ ਹੀ 1 ਏਕੜ ਜ਼ਮੀਨ 'ਚ ਰੱਖੇ ਹੋਏ ਸੀ, ਕਿੱਲੇ 'ਚ, ਇੱਕ ਕਿੱਲੇ 'ਚ ਰੱਖੇ ਹੋਏ ਸੀ ਕੱਪੜੇ ਦਾਜ। ਸ਼ਾਲੀਮਾਰ ਬਾਗ ਜਸ਼ਨਾਂ ਵਾਲੀ ਰਾਤ ਨੂੰ ਅਲਫ ਲੈਲਾ ਦੇ ਪਰੀਸਤਾਨ ਦੀ ਤਰ੍ਹਾਂ ਚਮਕ ਰਿਹਾ ਸੀ। ਤੇਲ ਦੇ ਲੈਂਪਾਂ ਦੀਆਂ ਕਤਾਰਾਂ ਹਰ ਥਾਂ ਮੌਜੂਦ ਸਨ, ਜਿੱਥੇ ਜਿੱਥੇ ਵੀ ਇਹ ਰੱਖੇ ਜਾਂ ਲਟਕਾਏ ਜਾ ਸਕਦੇ ਸਨ। ਇੱਥੋਂ ਤੱਕ ਕਿ ਰੁੱਖਾਂ ਦੀਆਂ ਟਾਹਣੀਆਂ ਉੱਪਰ ਵੀ ਲੈਂਪ ਲਟਕਾ ਦਿੱਤੇ ਸੀ। ਹੋਲੀ ਦੇ ਤਿਉਹਾਰ ਦਾ ਖਾਸ ਪ੍ਰੋਗਰਾਮ ਮਹਾਰਾਜੇ ਦੀ ਜਨਾਨਾ ਪਲਟਣ ਦੀ ਲੜਾਈ ਸੀ। ਇਸ ਪਲਟਣ ਮਾ 30-40 ਜਨਾਨੀਆਂ ਸਨ ਜੋ ਤੀਰ ਕਮਾਨਾਂ ਨਾਲ ਤਿਆਰ ਸੀ। ਉਹਨਾਂ ਦੇ ਅਸਲੇ ਵਿੱਚ ਰੰਗ ਬਰੰਗੇ ਪਾਊਡਰ ਭਰੇ ਹੋਏ ਸੀ, ਗੋਲੇ ਸੀ, ਔਰ ਉਹਨਾਂ ਵਿੱਚੋਂ ਇੱਕ ਗੋਲਾ ਅਫਗਾਨਿਸਤਾਨ ਰਾਜਦੂਤ ਦੀ ਸੋਹਣੀ ਵਾਹੀ ਹੋਈ ਦਾੜ੍ਹੀ 'ਚ ਫਟਿਆ। ਇਸ ਨਾਲ ਉਹਦੇ ਚਿਹਰੇ ਤੇ ਹਤਕ ਦੀ ਭਾਵਨਾ ਨਾਲ ਇੱਕ ਡਰਾਉਣਾ ਜਿਹਾ ਰੰਗ ਇੱਕ ਛਿਣ ਲਈ ਆ ਗਿਆ। ਇਹਦੇ ਨਤੀਜੇ ਵਜੋਂ ਉਹਦੇ ਚਿਹਰੇ ਤੇ ਖਾਸ ਕਰਕੇ ਅੱਖਾਂ ਤੇ ਹੋਰ ਬਹੁਤ ਸਾਰੇ ਰੰਗਦਾਰ ਵਾਲ ਸੁੱਟੇ ਤੇ ਫਟਾਏ ਗਏ, ਤਾਂ ਅੰਗਰੇਜ਼ ਕਮਾਂਡਰ ਇਨ ਚੀਫ ਦੀ ਇੱਕ ਅੱਖ ਉੱਤੇ ਵੀ ਸੁੱਟੇ ਗਏ। ਇਹ ਕੋਈ ਨਹੀਂ ਦੱਸਦਾ ਕਿ ਮਹਾਰਾਜੇ ਦੀ ਇੱਕ ਅੱਖ ਨਾਲ ਕੀ ਵਾਪਰਿਆ। ਅਖੀਰ ਵਿੱਚ ਆਪਾਂ ਮੁੱਖ ਅੰਗਰੇਜ਼ ਮਹਿਮਾਨ ਸਰ ਹੈਨਰੀ ਫੇਨ ਵੱਲੋਂ ਦਿੱਤੇ ਗਏ ਤੋਹਫਿਆਂ ਬਾਰੇ ਦੱਸਦੇ ਤੁਹਾਨੂੰ, ਤਾਂ ਜੋ ਉਹ ਵੀ ਸੂਚੀ ਵਿੱਚ ਸ਼ਾਮਲ ਕੀਤਾ ਜਾ ਸਕੇ। ਗਲਤੀ ਨਾਲ ਇਹ ਸਰਕਾਰੀ ਸੂਚੀ ਮਾ ਦਰਜ ਹੋਣੋਂ ਰਹਿ ਗਿਆ ਸੀ। ਸਰ ਹੈਨਰੀ ਫੈਨ ਨੇ ਇਹਦਾ ਵਰਣਨ ਆਪਣੀ ਪੁਸਤਕ 5 ਇਅਰਸ ਇਨ ਇੰਡੀਆ 'ਚ ਕੀਤਾ। ਉਹ ਇੱਦਾਂ ਹੈ: ਰਣਜੀਤ ਸਿੰਘ ਆਪਣੀ ਪਰਜਾ ਵਿੱਚ ਇੱਕ ਦਇਆਵਾਨ ਅਤੇ ਸੁਖੀ ਰਾਜੇ ਦੇ ਤੌਰ 'ਤੇ ਜਾਣਿਆ ਜਾਂਦਾ। ਉਹ ਕਹਿੰਦਾ ਉਸ ਬਾਰੇ ਖਿਆਲ ਹੈ ਕਿ ਉਹ ਭਾਰਤ ਦੇ ਬਿਹਤਰੀਨ ਹੋ ਚੁੱਕੇ ਬਾਦਸ਼ਾਹਾਂ ਵਿੱਚ ਸ਼ੁਮਾਰ ਕੀਤਾ ਜਾ ਸਕਦਾ। ਉਹਦੇ ਨੇਕ ਅਤੇ ਚੰਗੇ ਸੁਭਾਅ ਦਾ ਪ੍ਰਮਾਣ ਉਹਦਾ ਬੱਚਿਆਂ ਨਾਲ ਪਿਆਰ। 2-3 ਬੱਚੇ ਹਮੇਸ਼ਾ ਦਰਬਾਰ ਦੇ ਨੇੜੇ ਰਿੜ੍ਹਦੇ ਦੇਖੇ ਜਾ ਸਕਦੇ ਸਨ। ਅਤੇ ਇਸ ਗੱਲ ਦਾ ਇੱਕ ਹੋਰ ਪ੍ਰਮਾਣ ਇਹ ਹੈ ਕਿ ਜਦ ਦਾ ਉਹਨੇ ਆਪਣਾ ਦੇਸ਼ ਫਤਿਹ ਕੀਤਾ, ਉਹਨੇ ਕਿਸੇ ਬੰਦੇ ਨੂੰ ਵੀ ਸਖਤ ਤੋਂ ਸਖਤ ਅਪਰਾਧ ਲਈ ਵੀ ਫਾਂਸੀ ਨਹੀਂ ਦਿੱਤੀ। ਸਾਡੇ ਪੂਰੇ ਠਹਿਰਾਓ ਦੌਰਾਨ ਉਹਨਾਂ ਸਭ ਲੋਕਾਂ ਪ੍ਰਤੀ ਜੋ ਸਾਡੇ ਨਾਲ ਸਨ, ਜੋ ਵਧੀਆ ਦਿਆਲਤਾ ਤੇ ਚੰਗਾ ਸੁਭਾਅ ਅਸੀਂ ਦੇਖਿਆ, ਉਹ ਤੋਂ ਸਾਨੂੰ ਪੱਕਾ ਯਕੀਨ ਹੋ ਜਾਂਦਾ ਕਿ ਇਹ ਸੱਚਮੁੱਚ ਉਹਦਾ ਅਸਲੀ ਸੁਭਾਅ ਹੈ। ਹਰ ਹਾਲਤ ਵਿੱਚ ਇਹ ਪੱਕੀ ਗੱਲ ਹੈ ਕਿ ਉਹ ਮੌਤ ਦੀ ਸਜ਼ਾ ਤੋਂ ਬਿਨਾਂ ਆਪਣੇ ਇੰਨੇ ਡਾਢੇ ਲੋਕਾਂ ਨੂੰ ਪੂਰਨ ਤੌਰ 'ਤੇ ਅਧੀਨ ਰੱਖਣ ਵਿੱਚ ਕਾਮਯਾਬ ਹੋਇਆ ਹੈ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਔਰ ਇਹ ਸੀ ਵਿਆਹ, ਹਾਂਜੀ, ਜਿਹੜਾ ਹੋਇਆ ਤੇ ਜਿਹਤੇ ਸੋਨੇ ਦੀ ਵਰਖਾ ਹੋਈ ਸੀਗੀ। ਸਭ ਤੋਂ ਤਕੜਾ ਵਿਆਹ ਮੰਨਿਆ ਗਿਆ ਆਪਣੀ ਹਿਸਟਰੀ 'ਚ ਪੰਜਾਬ ਦੀ 'ਚ ਇਹ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।